ਪੰਜਾਬ ਸਰਕਾਰ ਨੇ ਕੀਤਾ ਕਿਸਾਨ ਅੰਦੋਲਨ ਨਾਲ ਸ਼ੰਭੂਰ ਖਨੌਰੀ ਬਾਡਰ ਤੇ ਜਿਸ ਤਰ੍ਹਾਂ ਦੀ ਦਮਨਕਾਰੀ ਨੀਤੀ ਇਹਨਾਂ ਨੇ ਵਰਤੀ ਆ ਕਿਸਾਨਾਂ ਨੂੰ ਜਿਵੇਂ ਕੁੱਟਿਆ ਲੁੱਟਿਆ ਮੈਂ ਤਾਂ ਲੁੱਟਿਆ ਵੀ ਕਹਾਵਾਂਗਾ ਜਿਵੇਂ ਸਿਲੰਡਰ ਚੋਰੀ ਕੀਤੇ ਨੇ ਹੋਰ ਸਮਾਨ ਚੋਰੀ ਕੀਤਾ ਔਰ ਇਹਨਾਂ ਦੇ ਐਮਐਲਏਾਂ ਦੇ ਘਰੋਂ ਕਿਸਾਨਾਂ ਦੀਆਂ ਟਰਾਲੀਆਂ ਮਿਲੀਆਂ ਨੇ ਸੋ ਇਹੋ ਜੀ ਸਰਕਾਰ ਕਦੇ ਉਮੀਦ ਨਹੀਂ ਸੀ ਕਰਦੇ ਕਿ ਇਹੋ ਜੀ ਸਰਕਾਰ ਪੰਜਾਬ ਵਿੱਚ ਬਦਲਾ ਲੈ ਕੇ ਆਏਗੀ ਜਿਸ ਤਰ੍ਹਾਂ ਦੀ ਪੰਜਾਬ ਸਰਕਾਰ ਨੇ ਬਦਲਾ ਲਿਆਂਦਾ ਔਰ ਜਿਸ ਤਰ੍ਹਾਂ ਉੱਥੇ মিডিਆ ਵਿੱਚ ਦਿਖਾ ਲਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਰੋਕ ਨੂੰ ਬੜੀ ਪਵਿੱਤਰਤਾ ਦੇ ਨਾਲ ਲੈ ਕੇ ਆਏ ਨੇ ਪਰ ਮੈਂ ਉਹ ਦੱਸ ਦੇਵਾਂ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਥੇ ਜਪਜੀ ਸਾਹਿਬ ਦੇ ਅਖੰਡ ਜਾਪ ਚੱਲ ਰਿਹਾ ਸੀ ਜਿਸ ਦਾ 20 ਤਰੀਕ ਭੋਗ ਪੈਣਾ ਸੀ ਇਹਨਾਂ ਨੇ ਇੱਕ ਦਿਨ ਪਹਿਲਾਂ ਉਹ ਅਖੰਡ ਪਾਠ ਖੰਡਿਤ ਕਰਕੇ ਬੇਅਦਵੀ ਬੇਅਦਵੀ ਘੋਰ ਬੇਅਦਵੀ ਕੀਤੀ ਆ ਜਦ ਕਿ ਉਹ ਟਰਾਲੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੀਗਾ ਉਹ 4 ਫੁੱਟ ਹਟਵੀ ਸੜਕ ਤੋਂ 4 ਫੁੱਟ ਪਿੱਛੇ ਸੀਗੀ ਫੇਰ ਵੀ ਇਹਨਾਂ ਨੇ ਇੱਕ ਦਿਨ ਦਾ ਨਹੀਂ ਉੱਥੇ ਵਸਾ ਕੀਤਾ ਕਿ ਜੇ ਕੱਲ ਨੂੰ ਭੋਗ ਤੋਂ ਬਾਅਦ ਇੱਥੇ ਸਰੂਪ ਲੈ ਦੀਏ ਔਰ ਫੇਰ ਉਹ ਪੁਲਿਸ ਅਫਸਰ ਐ ਬਾਹਾਂ ਚੜਾ ਕੇ ਇਹ ਕਹਿਣ ਕੇ ਫੇਰ ਲਾ ਲੋ ਧਰਨਾ ਤੇ ਅਸੀਂ ਬੈਠੇ ਆ ਕਿਉਂਕਿ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਆਮ ਜਨਤਾ ਦੀ ਰਾਖੀ ਲਈ ਹੁੰਦਾ ਪਰ ਇਹਨਾਂ ਨੇ ਇੱਥੇ ਦੱਸ ਦਿੱਤਾ ਕਿ ਇਸ ਪੰਜਾਬ ਵਿੱਚ ਪੁਲਸ ਦਾ ਰਾਜ ਹੈ ਇੱਥੇ ਲੋਕਤੰਤਰੀ ਸਰਕਾਰ ਬਿਲਕੁਲ ਖਤਮ ਹੋ ਚੁੱਕੀ ਹੈ ਇੱਕ ਤਰ੍ਹਾਂ ਨਾਲ ਪੁਲਸ ਰਾਜ ਕਾਇਮ ਹੈ ਜਿਸ ਤਰ੍ਹਾਂ ਸਾਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਜਾਂਦਾ ਸੋ ਮੈਂ ਸਾਰੇ ਆਵਾਮ ਨੂੰ ਬੇਨਤੀ ਕਰਦਾ ਕਿ ਮੰਗਾ ਸਾਰੀਆਂ ਕੱਲੀਆਂ ਕਿਸਾਨਾਂ ਦੀਆਂ ਨਹੀਂ ਹਰ ਇੱਕ ਵਰਗ ਦੀਆਂ ਬੇਸ਼ੱਕ ਸਟੇਟ ਦੇ ਮੁੱਖ ਮੰਤਰੀ ਨੂੰ ਵਪਾਰੀਆਂ ਦਾ ਘਾਟਾ ਦਿਸੇ ਪਾਰ ਸਟੇਟ ਦੇ ਮੁੱਖ ਮੰਤਰੀ ਨੂੰ ਕਿਸਾਨਾਂ ਦਾ ਉਹ ਵੀ ਘਾਟਾ ਦਿਖਣਾ ਚਾਹੀਦਾ ਕਿ ਝੋਨੇ ਵਿੱਚ ਕਿਸਾਨਾਂ ਦੀ ਲੁੱਟ ਕੀਤੀ ਹੈ ਤੇ ਉਸ ਵੇਲੇ ਇਸ ਮੁੱਖ ਮੰਤਰੀ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ ਕਿ ਕਿਸਾਨਾਂ ਨੂੰ ਕੱਟ ਲੱਗਾ ਛੇਲਰਾ ਮਾਲਕਾਂ ਨੇ ਇਹਨਾਂ ਦੀ ਲੁੱਟ ਕੀਤੀ ਹੈ ਇਸ ਪੰਜਾਬ ਵਿੱਚ ਤਿੰਨ ਤਿੰਨ ਪੀੜੀਆਂ ਕਰਜ਼ ਦੇ ਦੁੱਖੋਂ 2 ਲੱਖ ਦਾ ਕਰਜ਼ਾ ਲਾਉਂਦੇ ਆ ਖੁਦਕੁਸ਼ੀ ਕਰ ਗਈਆਂ ਸਟੇਟ ਦੇ ਮੁੱਖ ਮੰਤਰੀ ਨੂੰ ਉਸ ਵੇਲੇ ਇਹ ਨਹੀਂ ਦਿਸਿਆ ਕਿ ਇਹਨਾਂ ਦੇ ਸਰਕਾਰਜੇ ਦੀ ਭਾਰ ਹੈ ਉਹਦਾ ਕਾਰਨ ਐਮਐਸਪੀ ਦਾ ਨਾ ਮਿਲਣਾ ਪਰ ਇਸ ਸਟੇਟ ਦੇ ਮੁੱਖ ਮੰਤਰੀ ਨੂੰ ਵਪਾਰੀਆਂ ਦਾ ਬਹੁਤ 헤ਜ ਆਇਆ 헤ਜ ਇਸ ਕਰਕੇ ਆਇਆ ਕਿ ਬੀਜੇਪੀ ਨੇ ਜਿਹੜੀ ਨੀਤੀ ਹਰਿਆਣਾ ਵਿੱਚ ਵਰਤੀਆ ਉਸੇ ਨੀਤੀ ਦੇ ਕਿਸਾਨ ਉਥੇ ਜਾਟ ਵਾਸੀਜ਼ ਆਲਸੀ ਤੇ ਇੱਥੇ ਕਿਸਾਨ ਵਾਸੀਜ਼ ਹਾਲ ਦਾ ਲੈ ਕੇ ਇੱਥੇ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ ਵੋਟ ਦੀ ਸੋ ਉਸ ਜਿਹੜੀ ਸੋਚ ਉਹ ਸੋਚ ਨੂੰ ਜੇ ਬਦਲਣਾ ਦਮਨਕਾਰੀ ਨੀਤੀ ਨੂੰ ਬਦਲਣਾ ਸਾਨੂੰ ਸਾਰਿਆਂ ਨੂੰ ਇੱਕ ਮੋਟ ਹੋਣਾ ਪਵੇਗਾ ਉਸੇ ਕੜੀ ਦੇ ਤਹਿਤ ਅੱਜ ਅਸੀਂ ਜਲੰਧਰ ਵਿੱਚ ਇੱਥੇ ਸਰਕਾਰ ਦਾ ਪੁਤਲਾ ਫੂਕਿਆ ਬੇਸ਼ੱਕ ਇਥੋਂ ਸਰਕਾਰ ਨੇ ਸਾਨੂੰ ਪਤਾ ਲੱਗਾ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਪਰ ਫਿਰ ਵੀ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਜਿਹੜਾ ਪੰਜਾਬ ਕਮੇਟੀ ਹੈ ਸਾਡੀ ਕੋਈ ਆਉਣ ਵਾਲੇ ਦਿਨਾਂ ਵਿੱਚ ਪ੍ਰੋਗਰਾਮ ਦੇਵੇਗੀ ਅਸੀਂ ਪਿੰਡਾਂ ਵਿੱਚ ਲਾਮਬੰਦ ਹੋ ਰਹੇ ਹਾਂ ਤੇ ਉਸ ਪ੍ਰੋਗਰਾਮ ਨੂੰ ਬੜੇ ਚੜ੍ਹਦੀ ਕਲਾ ਨਾਲ ਲਾਗੂ ਕਰਾਂਗੇ ਪਿਛੇ ਧਰਨੇ ਵੀ ਲਾਇਆ ਸੀ ਕਿ ਆਪਣੇ ਬਾਰਡਰ ਦਾ 1 ਸਾਲ ਤੋਂ ਵੱਧ ਤਰਨਾ ਚੱਲ ਰਿਹਾ ਅੱਜ ਜਿਹੜਾ ਪੁਤਲਾ ਸਾੜਿਆ ਤੋਂ ਮੈਂ ਤਾਂ ਫਰਕ ਪੈਗਾ ਕੋਈ ਆ ਸਰਕਾਰ ਤੇ ਆਪਣੇ ਬੇਜੀ ਦੀ ਦੁਪਰ ਦੇਖੋ ਸਾਡੇ ਬਦਲਾਈ ਤਾਂ ਇਹੀ ਆ ਕਿ ਲੋਕਤੰਤਰੀਕ ਦੇਸ਼ ਵਿੱਚ ਅਸੀਂ ਇਸੇ ਤਰ੍ਹਾਂ ਆਪਣਾ ਰੋਸ ਜ਼ਾਹਰ ਕਰਦੇ ਹਾਂ ਕਿਉਂਕਿ ਸ਼ਾਂਤਮਈ ਤਰੀਕੇ ਨਾਲ ਜੇ ਅਸੀਂ ਕਰਨਾ ਤੇ ਇਹ ਤਰੀਕਾ ਲੋਕਾਂ ਨੂੰ ਜਗਾਉਣ ਦਾ ਤੇ ਸਰਕਾਰ ਨੂੰ ਦੱਸਣ ਦਾ ਕਿ ਅਸੀਂ ਦੁਖੀ ਹਾਂ ਜੇ ਇਹ ਤਰੀਕੇ ਤੋਂ ਵੀ ਸਰਕਾਰ ਦੁਖੀ ਹੈ ਤੇ ਫਿਰ ਸਾਡੇ ਕੋਲ ਹੋਰ ਕੋਈ ਰਾਹ ਬਚਦਾ ਨਹੀਂ ਇਕ ਅੰਦੋਲਨ ਹੀ ਆ ਜਿਹਦੇ ਨਾਲ ਅਸੀਂ ਸਰਕਾਰ ਨੂੰ ਦੱਸ ਸਕਦੇ ਹਾਂ ਕਿ ਸਾਡੀਆਂ ਦੁੱਖਤ ਤਕਲੀਫਾਂ ਕੀ ਹੈ ਅਦਰਵਾਈਜ਼ ਸਰਕਾਰ ਸਮਝਦੀ ਹੁੰਦੀ ਤੇ ਕਿਸਾਨਾਂ ਦੀ ਮੁੱਖ ਲੋੜ ਸੀ ਜਿਸ ਨੂੰ ਐਮਐਸਪੀ ਦੀ ਮੁੱਖ ਲੋੜ ਸੀ ਜੇ ਸਰਕਾਰ ਚਾਹੁੰਦੀ ਤੇ ਅੰਦੋਲਨ ਤੋਂ ਬਿਨਾ ਕਿਉਂਕਿ ਇਹਨਾਂ ਨੇ ਜਿਹੜਾ ਪਹਿਲਾ ਅੰਦੋਲਨ ਸੀ ਉਹਦੇ ਵਿੱਚ ਮੰਨਿਆ ਸੀ ਕਿ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ ਤੇ ਜੇ ਸਰਕਾਰ ਸੋਹਰਦ ਹੁੰਦੀ ਤੇ ਮੈਨੂੰ ਲੱਗਦਾ ਕਿ ਹੁਣ ਤੱਕ ਐਮਐਸਬੀ ਮਿਲ ਜਾਣੀ ਸੀ ਦੋਨਾਂ ਸਰਕਾਰਾਂ ਨੇ ਕਿਸਾਨਾਂ ਨਾਲ ਵਿਸ਼ਵਾਸ ਘਾਤ ਕੀਤਾ ਔਰ ਉਸ ਵਿਸ਼ਵਾਸ ਘਾਤ ਦੇ ਕਾਰਨ ਅੱਜ ਅਸੀਂ ਇਸ ਪੁਤਲੇ ਫੂਕਣ ਦੇ ਜਿਹੜੇ ਪੂਰੇ ਪੰਜਾਬ ਵਿੱਚ ਪ੍ਰੋਗਰਾਮ ਆ ਉਹਨੂੰ ਅੱਜ ਲੰਦਰ ਵਿੱਚ ਅਸੀਂ ਇੱਥੇ ਅੰਜਾਮ ਦੇ ਰਹੇ ਆ ਅੱਗੇ ਕੀ ਹੋਊਗਾ ਅੱਗੇ ਜੋ ਵੀ ਸਾਡੀ ਪੰਜਾਬ ਕਮੇਟੀ ਆਉਣ ਨਾਲ ਇੱਕ ਦੋ ਦਿਨਾਂ ਵਿੱਚ ਜਿਹੜੀ ਸੰਯੁਕਤ ਕਿਸਾਨ ਮੋਰਚਾ ਔਰ ਕਿਸਾਨ ਮਜ਼ਦੂਰ ਮੋਰਚਾ ਇੱਕ ਦੋ ਦਿਨਾਂ ਵਿੱਚ ਜੋੜਾ ਵੀ ਪ੍ਰੋਗਰਾਮ ਦੇਵੇਗੀ ਉਹਨੂੰ ਵੱਡੇ ਪੱਧਰ ਤੇ ਅਸੀਂ ਲਾਗੂ ਕਰਾਂਗੇ